से मैं बाज लड़ाऊ, इधरों से मैं शेयर बनाऊ सवा लाख से एक लड़ाओ तब तो भाई गुरु गोविंद सिंह जी महाराज नाम कहा कल पिता का फौज ना, ऐसे घूमते ऐसे साधन तो मेरा ये था रे दोगले परवाना बचिंदर सिंह परवाना यह था मेरा साधन रे इधर तूने जो पत्थर मारा ना वो पत्थर मारने वाला वीडियो भी रखा है इधर जो तूने पत्थर मारा तूने हमको कुत्ता कम्प्लाई करे हम कुत्ते दिखते तेरे को और गाड़ी किसका फोड़ा है तूने मेरे भाई का इधर कुत्तों को पत्थर मारते तेरे तूने हम दोनों में पत्थर मारा है जतेदार है पटियाले के, जगजीत सिंह नाम है मुझे लगा तेरे अंदर कुछ तो रहेगा तेरे अंदर हार दिखा कटा जो सोचा नहीं था रे तेरी इतनी छोटी सोच है एक मिनट पकड़ना फोन ये सोचा नहीं था लेकिन सच में तूने प्रॉपर तेरा जात दिखाया प्रॉपर और हाँ, अरे अकेले में ना तेरे को फिर एक बार फायदा होना पड़ेगा मेरे से लड़ने के लिए अकेले में वन मैन शो एनी टाइम तेरे साथ में अगर सच में तू है सच में है ना तू मैं गुरु का सिंह ही नहीं मेरे को वन ऑन वन मिल जो मर्जी राजपुरा में भी मिल ले चाहिए तो लेकिन अकेले ना ये पचास बाप लोगों को लेके मत आना जैसे आज बाप लोगों को लेके आया तू और ना तू गुरु का सिंह है ना तू गुरु का सिंह क्योंकि ये सिंगो वाला हरकत नहीं है जो डिस्प्ले पे दिख रहा है हाँ मैंने तेरे को गाली दिया मैं नहीं बोल रहा मैंने नहीं दिया मैं दिया कब दिया हां हां जी हान जी हां जी जा रहा है राजपुरा तेरे बाप का ही रहे? बंद कमरे में मिलेगा एक बार अकेला एक बार मेरे को कुछ सेकंड दे सिर्फ बंद कमरे में तेरे को सिंह सिंह नहीं रहे मैं। तो भी नहीं मैं भी है तूने जो आज किया ना वो औरंगजेब वजीर खान दस लाख चालीस सिंगों का इतिहास हाँ प्रमाने ਗੱਲ ਇਦਾਂ ਮੈਂ ਤੈਨੂੰ ਉਦੋਂ ਵੀ ਫੋਨ ਕਰਕੇ ਵੀਰ کہہ ਕੇ ਬੋਲਿਆ ਸੀ ਕਿ ਇਸ ਗੱਲ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਪੰਥ ਦੀ ਬਦਨਾਮੀ ਹੋਵੇ ਵੀ ਇਹ ਆਪਸ ਵਿੱਚ ਲੜਦੇ ਬਏ ਨੇ ਮੇਰੇ ਅੱਗੇ ਆਉਣ ਦਾ ਕਾਰਨ ਕੀ ਸੀਗਾ ਦਿੱਤੀ ਤੋਂ ਪਹਿਲਾਂ ਮੈਂ ਅੱਗੇ ਆਇਆ ਕਿ ਇੱਕ ਬਾਣੇ ਦੀ ਕਿ ਦਮਾਲੇ ਦੀ ਨਾ ਸ਼ਰਮ ਆਉਂਦੀ ਆ ਸਿੰਘ ਨੂੰ ਪਰ ਤੇਰੇ ਨਾਲ ਦੇ ਜਿਹੜੇ ਮੌਨੇ ਕੋਲ ਬੰਦੇ ਸੀਗੇ ਉਹਨਾਂ ਨੇ ਸ਼ਰਮ ਨਹੀਂ ਕੀਤੀ ਮੇਰੇ ਦਮਾਲੇ ਤੇ ਟੱਪਦੀਆਂ ਨੇ ਹਾਂ ਇਸ ਕਰਕੇ ਮੈਨੂੰ ਜਵਾਬੀ ਕਾਰਵਾਈ ਦੇ ਵਿੱਚ ਇੱਕ ਦੋ ਉਹ ਵੀ ਮੈਂ ਉਸ ਬੰਦੇ ਦੇ ਮਾਰੀਏ ਜਿਹਨੇ ਮੌਨੇ ਕੋਨੇ ਜੀ ਗਏ ਸਹੀ ਬਾਤ ਸਰਦਾਰ ਬੰਦੇ ਤੇ ਮੈਂ ਇੱਟ ਨਹੀਂ ਜਲਾਈ ਠੀਕ ਹੈ ਨਾ ਉਹ ਵੀ ਥੋਟੀਆਂ ਜਿਹੜੀਆਂ ਇੱਟਾਂ ਸੀਗੀਆਂ ਨਾ ਉਹੀ ਥੋਟੇ ਦੇ ਆਈਆਂ ਨੇ ਪੰਥ ਦਾ ਜਲੂਸ ਕੱਢ ਰਹੇ ਹੋ ਤੁਸੀਂ ਆਪਸ ਦੇ ਵਿੱਚ ਲੜ ਕੇ ਆਹੀ ਯਾਰ ਤੇਰਾ ਸਾਥ ਦੇਣਾ ਚਾਹੁੰਦੇ ਆ ਤੂੰ ਸਾਡਾ ਸਾਥ ਦੇ ਤੂੰ ਤਾਂ ਉਸ ਉੱਤੇ ਲੱਗੇ ਹੋਏ ਆ ਵੀ ਪੰਥ ਆਪਸ ਵਿੱਚ ਲੜੇ ਆਪ ਆਪਸ ਹੀ ਆਪਸ ਵਿੱਚ ਲੜੇ ਜੋਗੇ ਆ ਪੁਲਿਸ ਸਟੇਸ਼ਨ ਮੈਂ ਬਿਆਨ ਦੇ ਰਹਾ ਮੈਂ ਪਚ ਕੇ ਭੱਜ ਕੇ ਗਿਆ ਅਰੇ 50 ਕੋ ਲੈ ਕੇ ਆਨੇ ਵਾਲੇ ਨਪੁੰਸਕ ਕੀ ਔਲਾਦ ਆਣਾ ਇਕੱਲੇ ਮਿਲਣਾ ਵਾਏ ਗੁਰੂ ਜੀ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਤੂੰ ਲੜਨ ਆਉਣਾ ਪਿਆ ਹਾਂ ਮੈਨੂੰ ਤੁਹਾਡਾ ਮਸਲਾ ਪਤਾ ਸੀਗਾ ਕਿ ਕੀ ਹੈ ਠੀਕ ਹੈ ਮੈਂ ਸਿਰਫ ਅੱਗੇ ਇਸ ਕਰਕੇ ਆਇਆ ਸੀਗਾ ਕਿ ਤੈਨੂੰ ਸ਼ਾਂਤੀ ਮਿਲੇ ਕੋਈ ਨਿਹੰਗ ਸਿੰਘ ਕੋਈ ਬਾਣੇ ਦੇ ਵਿੱਚ ਹੈਗਾ ਮੇਰੀ ਪਛਾਣ ਕਰਦਾ ਵੀ ਹਾਂ ਠੀਕ ਹੈ ਕੋਈ ਨਿਹੰਗ ਸਿੰਘ ਹੈਗਾ ਉਲਟਾ ਤੁਸੀਂ ਯਾਰ ਉਤੋਂ ਇੱਟਾ ਪੱਥਰ ਮਾਰ ਕੇ ਸ਼ੁਰੂ ਕਰਤੇ ਉਹ ਚੰਗੀ ਗੱਲ ਥੋੜੀ ਜਿਹਾ ਤੈਨੂੰ ਆਪ ਨੂੰ ਤੂੰ ਪੰਛ ਦਾ ਰਾਖਾ ਬਣਦਾ ਤੇ ਤੈਨੂੰ ਵੀਰ ਪਤਾ ਹੋਣਾ ਚਾਹੀਦਾ ਕਿ ਆਪਸ ਦੇ ਵਿੱਚ ਪੱਗਾਂ ਵਾਲੇ ਪਰ ਅਸੀਂ ਦਿਮਾਲਿਆਂ ਵਾਲੇ ਆ ਜੇ ਤੂੰ ਉਹ ਮੋਨੇ ਕੋਨੇ ਬੰਦਿਆਂ ਨੂੰ ਲੈ ਕੇ ਆਉਣਾ ਠੀਕ ਹੈ ਨਾ ਤਾਂ ਉਹਨਾਂ ਤੋਂ ਇੱਟਾ ਮਰੋਨਾ ਭਾਵੇਂ ਵਿੱਕੀ ਥੋਮਸ ਸਿੰਘ ਆ ਠੀਕ ਹੈ ਨਾ ਇਹਦੇ ਤੇ ਵੀ ਕਿਸ ਦਾ ਹੱਕ ਨਹੀਂ ਕਿ ਉਹ ਮੋਨਾ ਕੋਨਾ ਇੱਟਾ ਰੋੜੇ ਮਾਰੇ ਉਹੀ ਪੰਜਾਬ ਹੁੰਦੇ ਯਾਰ ਉਹ ਬਗਾਨਾ ਘਰ ਸੀਗਾ ਅਸੀਂ ਖਾਣ ਪੀਣ ਵਾਸਤੇ ਉੱਥੇ ਗਏ ਆ ਤੈਨੂੰ ਐਸੇ ਕਰਕੇ ਸੱਦਿਆ ਸੀ ਕਿ ਉਹ ਵੀ ਤੈਨੂੰ ਨਾਲ ਵਾਕੇ ਖਾ ਪੀ ਲਾਂਗੇ ਜੋ ਤੁਹਾਡੇ ਕਿਸੇ ਗਿਲੇ ਨੇ ਤੁਹਾਡੇ ਮਾਣਾ ਚ ਬੈਰ ਵਿਰੋਧ ਹੈਗਾ ਨਾ ਉਹ ਕੱਢ ਲਾਂਗੇ ਐਸੇ ਕਰਕੇ ਅਸੀਂ ਉੱਥੇ ਗਏ ਸੀਗੇ ਪਰ ਤੁਸੀਂ ਚੰਨ ਕੁਝ ਹੋਰ ਚੜਤਾ ਯਾਰ ਆਪਸ ਚ ਕੀ ਸਾਡਾ ਤੁਸੀਂ ਪੱਥਰ ਮਾਰ ਰਹੇ ਇਸਨੇ ਕੋਈ ਆਪਸ ਲੜ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ ਮਾਂ ਕਸਮ ਪੱਥਰ ਕੋ ਛੂਆ ਨਹੀਂ ਮੈਨੇ ਪੱਥਰ ਕੋ ਛੂਆ ਨਹੀਂ ਮੈਨੇ ਔਰ ਇਹ ਸਿੰਘ ਨੇ ਵੀ ਹੱਥ ਕਟਾ ਕਰਕੇ ਲਈ ਚਲੋ ਜਦੋਂ ਰੋੜੇ ਵਗਾਰਾ ਵੱਜਦੇ ਸੀਗੇ ਹੱਥ ਸਿਰ ਤੇ ਵੱਜਣਾ ਮੇਰੇ ਦਿਮਾਲੇ ਤੇ ਇੱਥੇ ਵੱਜਿਆ ਦਿਮਾਲਾ ਮੇਰਾ ਹੁਣ ਵੀ ਹਿੱਲਿਆ ਹੋਇਆ ਉਸ ਤੋਂ ਬਾਅਦ ਮੈਨੂੰ ਲੋੜ ਪਈ ਆ ਤੇਰੇ ਤੇ ਬਰਾਬਰੀ ਕਰਨ ਦੀ ਠੀਕ ਹੈ ਨਾ ਅਸੀਂ ਦੋ ਜਣੇ ਸੀਗੇ ਤੇ ਦੋ ਬੱਚੇ ਸੀਗੇ ਸਾਡੇ ਨਾਲ ਹਾਂ ਠੀਕ ਹੈ ਦੋ ਛੋਟੇ ਬੱਚੇ ਵੀ تھے ਸਾਥ ਮੇ ਬੱਚੇ ਸੀਗੇ ਸਾਡੇ ਨਾਲ ਯਾਰ ਤੁਸੀਂ ਤਾਂ ਚੜਾਈ ਕਰਕੇ ਇੱਧਾ ਆ ਕੇ ਜੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਫੇਰ ਨੇ ਲੇ ਕੇ ਇਤਨਾ ਦੁਸ਼ਮਣਾਂ ਨਾਲ ਲੜੀ ਰਿਹਾ ਤੂੰ ਤਾਂ ਪੰਥ ਦਾ ਤਾਂ ਮੈਂ ਤਾਂ ਕਹਿੰਦਾ ਵੀ ਪੰਥ ਦਾ ਰਖਾ ਬਣਦਾ ਪਰ ਤੂੰ ਪੰਥ ਦਾ ਹੈ ਨਹੀਂ ਕਿਉਂਕਿ ਤੈਨੂੰ ਇਹ ਹੀ ਨਹੀਂ ਪਤਾ ਯਾਰ ਦਿਮਾਲੇ ਦੀ ਬਾਣੇ ਦੀ ਨਹੀਂ ਇਸ ਵਾਰੀ ਨਾ ਦਿਮਾਲੇ ਕਰਕੇ ਬਾਣੇ ਕਰਕੇ ਤੂੰ ਮੇਰੇ ਨਾਲ ਗੱਲ ਕਰਦਾ ਠੀਕ ਹੈ ਨਾ ਤੇਰੇ ਕੋ ਉਤਨੇ ਲੋਕਾਂ ਦੇ ਵਿੱਚ ਮੈਂ ਕੀ ਬੋਲਾ ਮਰਦੇ ਤੋਂ ਅਕੇਲੇ ਆਤਾ ਤਾਂ ਬੋਲਾ ਵੀਡੀਓ ਵਿੱਚ ਹੈ ਬੋਲਾ ਲੇਕਿਨ ਤੂੰ ਪੱਥਰ ਮਾਰਾ ਰੇ ਡੰਡਾ ਮਾਰਾ ਤੂੰ चल तेरे को ये वीडियो में एक एक पॉइंट देता मैं बस तू और मैं अकेले वन ऑन वन, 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 वन बस तू और मैं नहीं नहीं, आ, नहीं। मेरे को ना ये बंदा आशी ना, आशी ना चाहिए मेरे को ये बंदा जो किया ना आज आज जो तूने किया ना उसके लिए माफ़ी नहीं दो, है तुझे नहीं, दो दो मिनट पता गल की है गल एदा तेरे नाल कोई बैर विरोध नहीं तू साडा सिक्ख परा है साडे तो पहला तू बड़ा प्रचार किया था ਠੀਕ ਹੈ ਨਾ ਪਰ ਅਫਸੋਸ ਇਸ ਗੱਲ ਦਾ ਕਿ ਪ੍ਰਚਾਰ ਕਰਦੇ ਕਰਦੇ ਤੁਸੀਂ ਆਪਣੀ ਮਰਿਆਦਾ ਭੁੱਲਦੇ ਜਾ ਰਹੇ ਹੋ ਠੀਕ ਹੈ ਨਾ ਤੇ ਉਹ ਜਿਹੜਾ ਇੱਕ ਫਲੈਟ ਦਾ ਰੋਲਾ ਉਹ ਬੈਠ ਕੇ ਨਵੇੜਨ ਵਾਲਾ ਸੀਗਾ ਨਾ ਉਹ ਫਲੈਟ ਦਾ ਵੀ ਆਏਗਾ ਕੱਲ ਕੱਲ ਫਲੈਟ ਦਾ ਵੀ ਵੀਡੀਓ ਆਏਗਾ ਤੇਰੇ ਪਾਸ ਕਿੰਨੇ ਪੈਸੇ दिए तू ਜਿਸकी ਤਰਫ سے ਆਇਆ ਹੈ ਕਿਆ ਹੈ ਨਾ ਮੇਰੇ ਇਸ ਵਿੱਚ ਇਨਵੋਲਵਮੈਂਟ ਥਾ ਨਹੀਂ ਲੇਕਿਨ ਤੂੰ ਨੇ ਬਣਵਾਇਆ ਕਿਉਂ ਟੀਆਰਪੀ ਤੇਰੇ ਕੋਲ ਟੀਆਰਪੀ ਚਾਹੀਏ ਨਾ ਟੀਆਰਪੀ ਰੱਖੇਗਾ ਤੂੰ ਔਰ ਇੱਕ ਬਾਤ जिंदगी भर पचास बंदे साथ लेके नहीं घूमेगा तू कभी अकेला भी घूमेगा तू जैसे अभी घूम रहा है मैं और तू जिसका गाड़ी फोड़ा ना उसमे क्या लिखा था क्या लिखा था फिर दल तर्ना दल।, तर्ना दल लिखा था उसके ऊपर तूने फोड़ा उस गाड़ी का तूने ये सोच के फोड़ा कि विक्की का गाड़ी है फोड़ दो मेरे पास गाड़ी मैं नहीं मैं है विक्की लग लग आए मैं पटियाले आया मोहाली हो आपका ਕਿ ਨਾ ਤੇ ਸਾਡਾ ਤਾਂ ਉੱਤਰ ਦੀ ਖਾਣ ਪੀਣ ਦਾ ਸੁਆਪ ਸੀਗਾ ਵੀ ਉਹਦੇ ਕੋਲ ਬੈਠਾਂਗੇ ਚਲੋ ਸਾਡਾ ਮਿੱਤਰ ਪਿਆਰਾ ਉਹ ਪਰ ਤੂੰ ਯਾਰ ੱੱਕਾ ਕਰ ਗਿਆ ਕਦੇ ਵੀ ਅਸੀਂ ਅਸੀਂ ਤੈਨੂੰ ਮਿਲਾਂਗੇ ਨਾ ਇਹ ਨਹੀਂ ਸਾਡੇ ਕੋਲ ਸਿੰਘ ਨਹੀਂ ਠੀਕ ਹੈ ਸਾਡੇ ਕੋਲ ਫੋਰਸ ਨਹੀਂ ਅਸੀਂ ਸ਼ੁਰੂ ਜੋ ਲੈ ਕੇ ਨਾ ਦੇ ਵਿੱਚ ਰਹੇ ਆ ਤੂੰ ਜੋ ਲੈ ਕੇ ਆਇਆ ਨਾ ਅਗਰ ਆਪਣੀ ਆਈ ਤੇ ਆ ਗਿਆ ਨਾ ਤੂੰ ਖੇਲ ਪਾਏਗਾ ਕਿਆ ਆਪਣੀ ਆਈ ਤੇ ਆ ਗਿਆ ਤੂੰ ਹਾਂ ਉਤੋਂ ਲੰਘਣਾ ਸਾਡੀ ਸਮਝਦਾਰੀ ਲਾਲਾ ਠੀਕ ਹੈ ਨਾ ਜਵਾਬੀ ਕਾਰਵਾਈ ਤਾਂ ਹੀ ਦਿੱਤੀ ਜੀ ਕਿ ਸਮਝਦਾਰੀ ਇਸ ਕਰਕੇ ਕਹਿੰਦਾ ਕਿਉਂਕਿ ਸਾਡੇ ਨਾਲ ਦੋ ਜਵਾਕ ਸੀਗੇ ਠੀਕ ਹੈ ਨਾ ਉਹ ਅਸੀਂ ਨਹੀਂ ਜਾਂਦੇ ਕਿ ਇਹ ਜਵਾਕ ਨੇ 15 12 ਸਾਲਾਂ ਦੇ ਉਹਨਾਂ ਦਾ ਕੋਈ ਨੁਕਸਾਨ ਹੋਵੇ ਠੀਕ ਹੈ ਦੇਖ ਅਸੀਂ ਤੇਰੇ ਤੇ ਕਿਸੇ ਤਰ੍ਹਾਂ ਦਾ ਵੀ ਪਰਚਾ ਨਹੀਂ ਕਰ ਪਰਚਾ ਨਹੀਂ ਕਰਾਉਣਾ ਤੇਰੇ ਨਾਲ ਲੜਾਈ ਝਗੜਾਣੀ ਜੋ ਤੂੰ ਚਾਹੁੰਦਾ ਟੀਆਰਪੀ ਜਿਵੇਂ ਵੀ ਕੀ ਕਹਿੰਦਾ ਟੀਆਰਪੀ ਵਾਲਾ ਸੱਚ ਨੂੰ ਮੈਨੂੰ ਨਹੀਂ ਪਤਾ ਇਹ ਸਿਸਟਮ ਕੀ ਹੁੰਦਾ है बोल दे पब्लिसिटी ठीक है 50 तो बंदे एक आदमी लेके आता है ना तो वो आदमी नहीं औरत है औरत जो तू है जो तू है और वाकई है तू मर्द स्टैंप लगा रहा है तू वाकई है मर्द वन ऑन वन जो मर्जी वन ऑन वन तू और मैं बस डेंगू के मच्छर एक बार मिलना मेरे को एक बार अकेले में सब कुछ छोड़ बाकी ਆਪਸ 'ਚ ਯਾਰ ਜਿਵੇਂ ਮਰਜ਼ੀ ਨਾ ਬੰਦ ਕਮਰੇ 'ਚ ਲੜ ਲਓ ਬਸ ਤੁਸੀਂ ਪੰਥ ਦਾ ਜਲੂਸ ਨਾ ਕੱਢੋ ਬਸ ਠੀਕ ਹੈ ਨਾ ਪੰਥ ਸਾਡਾ ਪਹਿਲਾਂ ਅਸੀਂ ਕੰਮ ਰਲ ਮਿਲ ਕੇ ਕੋਈ ਹੋਰ ਸੋਚੀਏ ਕਰਨੇ ਆ ਇਹਨੂੰ ਵਰਲਡ ਲੈਵਲ ਤੇ ਦੁਨੀਆ ਸੁਣਦੀ ਆ ਭਾਈ ਤੈਨੂੰ ਪੰਜਾਬ ਲੈਵਲ ਤੇ ਸੁਣਦੀ ਆ ਮੇਰਾ ਵੀ ਤੇਰੇ ਵਾਲਾ ਸਿਸਟਮ ਸੀਗਾ ਵਿਕੀਡੋਮਸ ਦੇ ਨਾਲ ਲੜਦਾ ਸੀਗਾ ਮੈਂ ਇਹਦੇ ਨਾਲ ਠੀਕ ਹੈ ਨਾ ਪਰ ਸਭ ਨੂੰ ਪਤਾ ਜਦੋਂ ਅਸੀਂ ਬੈਠੇ ਸੀਗੇ ਸਾਡੇ ਜਥੇਦਾਰ ਸਾਹਿਬ ਨੇ ਬਾਬਾ ਜੀ ਨੇ ਸਾਡੀ ਛੁਲਾ ਕਰਾਈ ਸੀਗੀ ਤਾਂ ਜਿਹੜੇ ਮਨ ਮਨਤਾਬ ਸੀਗੇ ਸਾਡੇ ਦੂਰ ਹੋਏ ਠੀਕ ਹੈ ਨਾ ਜੇ ਤੈਨੂੰ ਕੋਈ ਦਿੱਕਤ ਹੈ ਯਾਰ ਇਹਦੇ ਤੋਂ ਤੂੰ ਕਹਿ ਭਾਈ ਤੈਨੂੰ ਮਿਲਣਾ ਪਰ ਆਪਾਂ ਹਰ ਥਾਂ ਤੇ ਆਪਣੀ ਹੈਂਕੜਬਾਜੀ ਦੇ ਵਿੱਚ ਗੱਲ ਕਰੀਏ ਉਹ ਚੰਗੀ ਗੱਲ ਨਹੀਂ ਹੈਗੀ ਅਸੀਂ ਗੁਰੂ ਦੇ ਸਿੰਘ ਆ ਤੇ ਉਹਨੇ ਵੀ ਅੰਮ੍ਰਿਤ ਛਕਿਆ ਤੇ ਉਹ ਸਾਡਾ ਭਰਾ ਹੈ ਜੇ ਪੰਜਾਬੀ ਨਹੀਂ ਤਾਂ ਕੀ ਹੋਇਆ ਭਾਈ ਅਸੀਂ ਬਿਹਾਰ ਜੇ ਤੂੰ ਮੈਂ ਤੈਨੂੰ ਮੁੱਦੇ ਦੰਨਾ ਠੀਕ ਹੈ ਨਾ ਉਹ ਚੱਕ ਅਸੀਂ ਮੈਂ ਵਿੱਕੀ ਨੂੰ ਛੱਡ ਫਰਾ ਮੈਂ ਤੇਰੇ ਨਾਲ ਲੱਗੂੰਗਾ ਯਾਰ ਤੇਰੇ ਮੈਂ ਬਰਾਬਰ ਖੜੂੰਗਾ ਮੈਂ ਤੈਨੂੰ ਮੁੱਦੇ ਦਿੰਨਾ ਰਬੜ ਦੇ ਕੱਛਿਆਂ ਵਾਲੇ ਹਾਂ ਜੋਕੀ ਦੇ ਕੱਛਿਆਂ ਵਾਲੇ ਤੱਕ ਸ਼੍ਰੀ ਪਟਨਾ ਸਾਹਿਬ ਦੇ ਬਿਰਾਜਮਾਨ ਹੋਏ ਨੇ ਕਮੇਟੀ ਕਮੇਟੀ ਦੇ ਵਿੱਚ ਠੀਕ ਹੈ ਨਾ ਉਹਨਾਂ ਨਾਲ ਲਏ ਵੀਰ ਪੰਗਾ ਠੀਕ ਹੈ ਨਾ ਛੋਟੇ ਛੋਟੇ ਆਪਸ ਦੇ ਵਿੱਚ ਵਿਵਾਦ ਨੇ ਨਾ ਜਿਹੜੇ ਇਹ ਸਾਨੂੰ ਬਹੁਤ ਪਿੱਛੇ ਲੈ ਕੇ ਜਾ ਰਹੇ ਨੇ ਤੂੰ ਆਕੇ ਉੱਤੇ ਮਾਵਾਂ ਪਿੜਾਂ ਦੀ ਗਾਲਾਂ ਕੱਢੀਆਂ ਨੇ ਚੰਗੀ ਗੱਲ ਸੀਗੀ ਯਾਰ ਇੱਕ ਐਨੀ ਸੋਹਣੀ ਤੂੰ ਬਾਣੀ ਪੜਦਾ ਇੰਨਾ ਇੰਨੀ ਅੱਛੀ ਬਾਣੀ ਆ ਠੀਕ ਆ ਇੱਥੇ ਇੱਕ ਪ੍ਰੋਗਰਾਮ ਸੀਗਾ ਜਦੋਂ ਆਪਣਾ ਜਥੇਦਾਰ ਸਾਹਿਬ ਆਏ ਸੀਗੇ ਉਦੋਂ ਤੁਸੀਂ ਇੱਥੇ ਗੁਰਬਾਣੀ ਦੇ ਟੁਕਕਾ ਬੋਲੀਆਂ ਸੀਗੀਆਂ ਠੀਕ ਹੈ ਨਾ ਕਿੰਨੀਆਂ ਸਾਨੂੰ ਆਏ ਸੀਗਾ ਯਾਰ ਬੰਦਾ ਬੜਾ ਪਰਫੈਕਟ ਆ ਜਿਹਨੂੰ ਗੁਰਬਾਣੀ ਦਾ ਗਿਆਨ ਆ ਇਹ ਸਾਨੂੰ ਸਹੀ ਸੇਧ ਦੇ ਸਕਦਾ ਨੌਜਵਾਨਾਂ ਨੂੰ ਸਾਡੇਆਂ ਨੂੰ ਪਰ ਜੋ ਤੂੰ ਅੱਜ ਕੀਤਾ ਇਹ ਸੇਧ ਨਹੀਂ ਹੈਗੀ ਇਹਨੂੰ ਮੈਂ ਬੇਫਕੂਰੀ ਕਹੂੰਗਾ ਕਿ ਅਸੀਂ ਪੰਥ ਦੇ ਵਿੱਚ ਆਪਸ ਵਿੱਚ ਦਰਾਰ ਕਿਵੇਂ ਪਾਈਏ ਦੇਖ ਮੈਂ ਬਾਲਾ ਕੁਝ ਨਹੀਂ ਕਹਿੰਦਾ ਪਰ ਇਹ ਮੈਂ ਜਾਂਦੇ ਜਾਂਦੇ ਇੱਕ ਲਾਸਟ ਗੱਲ ਜ਼ਰੂਰ ਕਹਿਣੀ ਚਾਹਨਾ ਬਾਕੀ ਤੇ ਆਪਸ ਦੇ ਵਿੱਚ ਵਿਵਾਦ ਹੁੰਦੇ ਨੇ ਪੰਥਾ 'ਚ ਹੁੰਦੇ ਆ ਆਪਾਂ ਜਿਹਦੇ ਨਾਲ ਕਾਰਜ ਕਰਦੇ ਆ ਉਹਨਾਂ ਨਾਲ ਆਪਣੀ ਸੋਚ ਨਹੀਂ ਮਿਲਦੀ ਪਰ ਉਹਦਾ ਕੀ ਆ ਆਪਾਂ ਬਹਿ ਕੇ ਨਵੇੜਦੇ ਨੇ ਹਾਂ ਕਈ ਹੈਗੇ ਨੇ ਸਿੰਘ ਜਿਨ੍ਹਾਂ ਨੇ ਮੇਰੇ ਨਾਲ ਵੀ ਗਾਲੀ-ਕਲੋਚ ਕੀਤੀ ਆ ਮੈਂ ਉਹਨਾਂ ਦੇ ਨਾਲ ਨਹੀਂ ਬਹਿਸਦਾ ਵੀਰੇ ਮੈਂ ਉਹਨਾਂ ਦਾ ਕਿ ਚੀਜ਼ ਠੀਕ ਹੈ ਮਨਮਟਾਈ ਚੁੱਪ ਹੋ ਗਏ ਪਰ ਜੇ ਉਹਨਾਂ ਨੂੰ ਕਦੇ ਮੇਰੀ ਲੋੜ ਪਊਗੀ ਮੈਂ ਨਾਲ ਖੜੂਗਾ ਉਹਨਾਂ ਦੇ ਮੈਂ ਇਦਾਂ ਇੱਟਾ ਰੋੜੇ ਲੈ ਕੇ ਨਹੀਂ ਜਾਊਂਗਾ ਉਹਨਾਂ ਤੇ ਹਾਂ ਕੁੱਤਾ ਸਮਝਾ ਕੁੱਤਾ ਇਸਨੇ ਇਹ ਨਾ ਮੈਂ ਕਿਸੇ ਸਰਦਾਰ ਨੂੰ ਸਰਦਾਰ ਦਮਾਲੇ ਵਾਲੇ ਹੀ ਤਾਂ ਮੈਂ ਦੂਰ ਦੀ ਗੱਲ ਕਰਦਾ ਬਾਣੇ ਵਾਲੇ ਦੀ ਸਰਦਾਰ ਨੂੰ ਆ ਮੋਨੇ ਘੋਨਿਆਂ ਨੂੰ ਹੱਥ ਪਾਣ ਲਈਏ ਠੀਕ ਹੈ ਇਹ ਚੀਜ਼ ਦਾ ਸੋ ਤੇਰੇ ਨਾਲ ਸਾਡਾ ਜਾਂ ਸਾਡੇ ਨਾਲ ਤੇਰਾ ਕੋਈ ਵੈਰ ਨਹੀਂ ਹੈਗਾ ਜਿਹੜਾ ਤੂੰ ਵਧਾਉਣ ਨੂੰ ਫਿਰਦਾ ਠੀਕ ਹੈ ਨਾ ਇੱਕ ਇੱਕ ਜਿਹਦਾ ਸਾਥ ਦੋ ਪੰਛ ਦੀਏ ਔਰ ਅਗਰ ਪੜਾਣਾ ਹੀ ਹੈ ਨਾ ਤੁਸੀਂ ਅਗਵਾਈ ਕਰਦਾ ਪੰਛ ਪੰਛ ਦੇ ਨਾਲ ਚੱਲ ਮੇਰਾ ਵੀਰ ਠੀਕ ਹੈ ਨਾ ਤੂੰ ਕੱਲਾ ਪੰਛ ਨਹੀਂ ਹੈਗਾ ਯਾ ਕੱਲਾ ਰਾਜਪੁਰਾ ਤੇਰਾ ਨਹੀਂ ਹੈਗਾ ਹਾਂ ਰਾਜਪੁਰਾ ਕਿਉਂ ਫਿਰ ਰਹਾ ਅਸੀਂ ਅਸੀਂ ਤਾਂ ਐਸੇ ਕਾਰਜ ਕਰ ਰਹੇ ਹਾਂ ਵੀ ਸੰਗਤ ਜੋੜਦੇ ਪਏ ਆ ਠੀਕ ਹੈ ਨਾ ਤੂੰ ਆ ਕੇ ਸਾਡੇ ਉੱਤੇ ਚੜ ਕੇ ਇਦਾਂ ਆ ਜਿਵੇਂ ਅਸੀਂ ਅਫਦਾਲੀ ਹੁੰਨੇ ਹਾਂ ਹਾਂ ਫਾਦ ਤੇਰੇ ਵਾਲੀ ਯਾਰ ਮਾਰਾ ਮੋਟਾ ਨਾ ਅਕਲ ਨੂੰ ਹੱਥ ਮਾਰਨਾ ਚਾਹੀਦਾ ਕਿ ਇੱਕ ਬਾਣੇ ਵਾਲਾ ਮੈਂ ਦੁਆਰਾ ਫੇਰ ਕਹਿਣਾ ਮੈਂ ਤੇਰੇ ਅੱਗੇ ਇਸ ਕਰਕੇ ਆਇਆ ਸੀਗਾ ਕਿ ਤੈਨੂੰ ਬਾਣੇ ਦੇ ਦੁਮਾਲੇ ਦਾ ਲਿਹਾਜ਼ ਹੋਊਗੀ ਤੂੰ ਗਾਲਾਂ ਕੱਢ ਰਿਆਂ ਉੱਥੇ ਮੈਨੂੰ ਨਹੀਂ ਪਤਾ ਸੀਗਾ ਮੈਂ ਅੱਗੇ ਜਾਊਂਗਾ ਤੇ ਤੁਸੀਂ ਮੇਰੇ ਤੇ ਇੱਟਾ ਰੋੜੇ ਬਾਣੇ ਸ਼ੁਰੂ ਕਰ ਦੇਣੇ ਨੇ ਠੀਕ ਹੈ ਨਾ ਉਹ ਮੈਂ ਬਾਰ-ਬਾਰ ਕਹਿੰਦਾ ਵੀ ਤੇਰੇ ਲਈ ਚੰਗੀ ਗੱਲ ਨਹੀਂ ਸੀਗੀ ਆ ਲੈ ਭਾਈ